ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਆਪਾਂ ਵੀ ਵਧੀਆ। ਸੋ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਵੀ ਇੱਕ ਮਤਲਬ ਕਈਆਂ ਨੂੰ ਪਤਾ ਵੀ ਹੋਵੇਗਾ ਤੇ ਕਈਆਂ ਆਪਣੀਆਂ ਵੀ ਫੈਮਿਲੀ ਨੂੰ ਪਤਾ ਨਹੀਂ ਹੋਣਾਗਾ, YouTube family ਨੂੰ। ਤੇ ਆਪਾਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨ ਲੱਗੇ ਆ, ਮਤਲਬ ਵੀ knowledge ਵਾਲੀ ਗੱਲ ਹੀ ਹੈ ਨਾ, ਵੀ ਅੱਜ ਤੱਕ ਸਾਰਿਆਂ ਦੀ ਇਹ ਗੱਲ ਵੀ ਦਿਮਾਗ 'ਚ ਜ਼ਰੂਰ ਆਈ ਹੋਣੀ ਆ। ਤੇ ਇਹ ਗੱਲ ਦੱਸਣ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਵੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਕਿ ਆਪਣੇ ਰਿਲੇਟਡ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਸੋ ਸਵਰੀਤ ਦੀਆਂ ਵੀਡੀਓ ਆਪਣੀਆਂ ਤੁਹਾਡੇ ਲਈ ਮਨੋਰੰਜਨ ਵੀਡੀਓ ਤੇ ਆਪਣੇ knowledge video ਜੋ ਵੀ ਹੁੰਦੀਆਂ ਤੁਹਾਡੇ ਤੱਕ ਪਹੁੰਚ ਸਕਣ। ਤੇ ਆਪਣੇ ਚੈਨਲ ਨੂੰ ਕਰ ਲਓ ਜਲਦੀ ਤੋਂ ਜਲਦੀ ਸਬਸਕ੍ਰਾਈਬ। ਤੇ ਹਾਂਜੀ, ਆਪਾਂ ਵਧਦੇ ਹਾਂ ਆਪਣੀ ਗੱਲਬਾਤ ਕੰਨੀ। ਤੇ ਮੈਂ ਤੁਹਾਡੇ ਨਾਲ ਵੀ ਇਹ ਗੱਲ ਸ਼ੇਅਰ ਕਰਨਾ ਚਾਹੁੰਦੀ ਸੀ ਨਾ ਵੀ ਮਤਲਬ ਕਿਸੇ ਨਾ ਕਿਸੇ ਨੇ ਜ਼ਰੂਰ ਇਹ ਗੱਲ ਸੋਚੀ ਹੋਣੀ, ਕਿਸੇ ਨੂੰ ਪਤਾ ਵੀ ਹੋਣਾ, ਕਿਸੇ ਨੂੰ ਨਹੀਂ ਵੀ ਪਤਾ ਹੋਣਾ। ਇਹ ਗੱਲ ਸ਼ੇਅਰ ਕਰਨਾ ਚਾਹੁੰਦੀ ਸੀਗੀ, ਮਤਲਬ ਵੀ ਕਈਆਂ ਨੂੰ ਆਪਣੇ ਵੀ YouTube family ਨੂੰ ਵਿੱਚੋਂ ਕਿਸੇ ਨੂੰ ਪਤਾ ਹੋਊਗਾ, ਕਿਸੇ ਨੂੰ ਨਹੀਂ ਵੀ ਪਤਾ ਹੋਊਗਾ, ਤੇ ਬਾਕੀ ਆਪਣੇ ਮਾਈਂਡ 'ਚ ਬਹੁਤ ਵਾਰੀ ਇਹ ਗੱਲ ਆਈ ਹੈ। ਸੋ ਮਤਲਬ ਪਤਾ ਕੀ ਹੈ ਵੀ ਜਦੋਂ ਪੁਰਾਣੇ ਟਾਈਮ 'ਚ ਵੀ ਕਿਸੇ ਘਰ ਮਤਲਬ ਵੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਸੀਗਾ, ਕੋਈ ਸਹਿਜ ਪਾਠ ਕਰਵਾਉਂਦਾ ਸੀ ਤੇ ਕੋਈ ਵੀ ਅਖੰਡ ਪਾਠ ਰਖਵਾਉਂਦਾ ਸੀ ਨਾ, ਵੀ ਜਦੋਂ ਪਾਠ ਰਖਵਾਇਆ ਜਾਂਦਾ ਸੀ ਤਾਂ ਵੀ ਆਪਣੇ ਕੇਲੇ ਦੇ ਪੱਤੇ ਵੀ ਕਿਉਂ ਰੱਖੇ ਜਾਂਦੇ ਸੀਗੇ, ਵੀ 12 ਗੇਟ ਦੇ ਵਿੱਚ ਦੋਨੇ ਸਾਈਡ ਵੀ ਕੇਲਿਆਂ ਦੇ ਪੱਤੇ ਕਿਉਂ ਰੱਖੇ ਜਾਂਦੇ ਸੀ। ਤੇ ਰੱਖੇ ਤਾਂ ਮਤਲਬ ਹੁਣ ਵੀ ਜਾਂਦੇ ਹੈਗੇ, ਤੇ ਮਤਲਬ ਵੀ ਉਦੋਂ ਤੋਂ ਹੀ ਇਹ ਪਰੰਪਰਾ ਚੱਲਦੀ ਆ ਰਹੀ ਹੈ ਵੀ ਜਿਹੜੇ ਵੀ ਖੁਸ਼ੀ ਦਾ ਮਾਹੌਲ ਹੁੰਦਾ ਹੈ ਨਾ, ਤੇ ਮਤਲਬ ਵਿਆਹ ਸ਼ਾਦੀਆਂ 'ਚ ਵੀ ਅਗਲਾ ਰੱਖ ਦਿੰਦਾ ਸੀਗਾ, ਤੇ ਜ਼ਿਆਦਾਤਰ ਵੀ ਜਦੋਂ ਮਹਾਰਾਜ ਦਾ ਪ੍ਰਕਾਸ਼ ਹੁੰਦਾ ਸੀਗਾ ਉਦੋਂ ਇਹ ਵੀ ਕੇਲਿਆਂ ਦੇ ਪੱਤੇ ਰੱਖੇ ਜਾਂਦੇ ਸੀ। ਮਤਲਬ ਵੀ ਇਹ ਛੇਤੀ ਛੇਤੀ ਸੁੱਕਦੇ ਵੀ ਨਹੀਂ ਹੁੰਦੇ ਸੀ। ਤੇ ਇਹਦਾ ਮਕਸਦ ਕੀ ਸੀਗਾ? ਇਹਦਾ ਮਕਸਦ ਵੀ ਹੁਣ ਤਾਂ ਰੱਖਦੇ ਰੱਖਦੇ ਲੋਕ ਨਾ, ਹੁਣ ਤਾਂ ਚਲੋ ਵੀ ਕਿਸੇ ਦਾ ਘਰ ਕਿਵੇਂ ਆ, ਡਿਫਰੈਂਟ ਘਰ ਅਗਲਿਆਂ ਦੇ, ਸਾਰਿਆਂ ਨੇ ਪੱਕੇ ਬਣਾ ਲਏ, ਤਾਂ ਕਰਕੇ ਵੀ ਪਤਾ ਵੀ ਲੱਗ ਜਾਂਦਾ ਹੈਗਾ। ਚਲੋ ਹੁਣ ਤਾਂ ਵੀ ਜਿਵੇਂ ਪਹਿਲਾਂ ਦੀ ਇਹ ਗੱਲ ਚੱਲਦੀ ਆ ਰਹੀ ਹੈ ਨਾ ਵੀ ਧਰਨੀ ਹੈ। ਤੇ ਪਹਿਲਾਂ ਦੇ ਜ਼ਮਾਨੇ 'ਚ ਪਤਾ ਕੀ ਸੀਗਾ ਵੀ ਮੈਂ ਵੀ ਜਿਹੜੀ ਗੱਲ ਇਹ ਸੁਣੀ ਹੈ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਬਾਕੀ ਜੇ ਕਿਸੇ ਨੂੰ ਕੋਈ ਵਧੀਆ ਜੇ ਸਹੀ ਗੱਲ ਪਤਾ ਹੋਈ ਨਾ, ਮੇਰੇ ਮੁਤਾਬਕ ਤਾਂ ਵੀ ਇਹ ਗੱਲ ਵੀ ਜਿਹੜੀ ਪਹਿਲਾਂ ਤੋਂ ਆ ਰਹੀ ਵੀ ਇਹੀ ਗੱਲ ਸੀਗੀ ਵੀ ਪਹਿਲਾਂ ਵਾਲੇ ਜ਼ਮਾਨੇ 'ਚ ਨਾ ਵੀ ਸਾਰਿਆਂ ਦੇ ਘਰ ਕੱਚੇ ਹੁੰਦੇ ਸੀਗੇ, ਤੇ ਵੀ ਕੱਚੇ ਹੋਣ ਕਰਕੇ ਘਰ ਸਾਰਿਆਂ ਦੇ ਵੀ ਸੇਮ ਹੀ ਲੱਗਦੇ ਹੁੰਦੇ ਸੀਗੇ। ਛੋਟੇ ਛੋਟੇ ਘਰ ਹੁੰਦੇ, ਚਲੋ ਕਿਸੇ ਦਾ ਵੱਡਾ ਵੀ ਹੁੰਦਾ, ਕਿਸੇ ਦਾ ਛੋਟਾ ਵੀ ਹੁੰਦਾ, ਮਤਲਬ ਵੀ ਸਾਰਿਆਂ ਦੇ ਘਰ ਸੇਮ ਹੁੰਦੇ ਸੀਗੇ। ਤੇ ਵੀ ਜੇ ਕੇਲਿਆਂ ਦੇ ਪੱਤੇ ਨਹੀਂ ਰੱਖਦੇ ਸੀ ਤਾਂ ਕਿਸੇ ਨੂੰ ਵੀ ਐਂ ਪਤਾ ਨਹੀਂ ਲੱਗਦਾ ਸੀਗਾ ਵੀ ਇਹਨਾਂ ਦੇ ਘਰ ਵੀ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਹੋਇਆ ਹੈਗਾ, ਵੀ ਇਹਨਾਂ ਨੇ ਜਾਂ ਅਖੰਡ ਪਾਠ ਰਖਾਇਆ ਜਾਂ ਸਹਿਜ ਪਾਠ ਰਖਵਾਇਆ ਹੋਇਆ। ਸੋ ਇਹ ਨਾ ਵੀ ਤਾਂ ਕਰਕੇ ਰੱਖੇ ਜਾਂਦੇ ਸੀਗੇ ਵੀ ਆਪਣੇ ਗੁਰੂ ਮਹਾਰਾਜ ਜੀ ਦੇ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਾ ਹੋਵੇ, ਵੀ ਕੋਈ ਵੀ ਨੰਗੇ ਸਿਰ ਜਾਂ ਅੰਦਰ ਵੀ ਚੱਪਲਾਂ ਲੈ ਕੇ ਹੈ ਨਾ ਵੀ ਅੰਦਰ ਨਾ ਆ ਜੇ।
ਤਾਂ ਕਰਕੇ ਵੀ ਇਹ ਕੇਲਿਆਂ ਦੇ ਪੱਤੇ ਰੱਖੇ ਜਾਂਦੇ ਸੀ। ਸੋ ਵੀ ਭਾਈ ਸਭ ਨੂੰ ਪਤਾ ਲੱਗ ਸਕੇ ਵੀ ਕੱਚੇ ਘਰ ਹੁੰਦੇ ਸੀ, ਸੇਮ ਘਰ ਹੁੰਦੇ ਸੀ ਸਾਰੇ, ਵੀ ਆਹ ਘਰ ਵਿੱਚ ਵੀ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਹੋਇਆ ਹੈਗਾ। ਸੋ ਜਿੰਨਾ ਚਿਰ ਅਖੰਡ ਪਾਠਾਂ ਦੇ ਭੋਗ ਨਹੀਂ ਪੈਂਦੇ ਸੀ ਜਾਂ ਪਾਠ ਦਾ ਭੋਗ ਨਹੀਂ ਪੈਂਦਾ ਸੀ, ਓਨਾ ਚਿਰ ਉਹ ਪੱਤੇ ਰੱਖੇ ਜਾਂਦੇ ਸੀਗੇ। ਸੋ ਕੇਲੇ ਦੇ ਪੱਤੇ ਛੇਤੀ ਤੋਂ ਛੇਤੀ ਸੁੱਕਦੇ ਵੀ ਨਹੀਂ ਹੁੰਦੇ ਗੇ। ਅਤੇ ਬਾਕੀ ਜੇ ਕਿਸੇ ਨੂੰ ਕੋਈ ਸਹੀ ਗੱਲਬਾਤ ਜੇ ਆਪਣੀ ਸਹੀ ਲੱਗੀ ਤਾਂ ਜ਼ਰੂਰ ਦੱਸਿਓ। ਸੋ ਹੁਣ ਤਾਂ ਵੀ ਘਰਾਂ ਦਾ ਨਾ ਫਰਕ ਪੈ ਗਿਆ ਵੀ ਸਾਰਿਆਂ ਨੇ ਘਰ ਕਿਸੇ ਨੇ ਪੱਕੇ ਬਣਾ ਲਏ, ਚਲੋ ਕਿਸੇ ਦੇ ਕੱਚੇ ਆ। ਅਤੇ ਹੁਣ ਪਹਿਲਾਂ ਤੋਂ ਇਹ ਗੱਲ ਵੀ ਰੱਖ ਕਰਦੇ ਆਏ ਆ ਵੀ ਕੇਲਿਆਂ ਦੇ ਪੱਤੇ ਆਪਾਂ ਬਾਅਦ 'ਚ ਰੱਖਣੇ ਹੀ ਰੱਖਣੇ ਆ। ਅਤੇ ਬਾਕੀ ਮੇਰੀ ਸੋਚ ਨਾਲ ਤਾਂ ਵੀ ਇਹੀ ਉਹ ਸੀਗਾ ਵੀ ਮੈਂ ਜਿਹੜੀ ਸੁਣੀ ਆ ਗੱਲ। ਸੋ ਤੁਸੀਂ ਆਪਦੀ ਰਾਏ ਆਪਣੀ ਕਮੈਂਟਾਂ 'ਚ ਜ਼ਰੂਰ ਦਿਓ ਅਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਕਿ ਹੋਰ knowledge video ਦੇਖਣ ਲਈ। ਧੰਨਵਾਦ ਜੀ।